ਪਰ ਇਹਨਾਂ ਜੰਗਲਾਂ ਦੇ ਵਿੱਚ ਅਸਮਾਨ ਤੱਕ ਵੀ ਦਿਖਾਈ ਨਹੀਂ ਦਿੰਦਾ, ਦਿਨ ਦੇ ਅੰਦਰ ਹੀ ਰਾਤ ਹੁੰਦੀ ਹੈ, ਇੰਨੇ ਜ਼ਿਆਦਾ ਸੰਘਣੇ ਨੇ ਇਹ ਜੰਗਲ। ਤੇ ਰਾਤ ਦੇ ਸਮੇਂ ਪਾਪੂਆ ਨਿਊ ਗਿਨੀ ਦੇ ਜੰਗਲ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੇ। ਉੱਥੇ ਅੱਜ ਵੀ ਇਸ ਦੁਨੀਆ ਦੇ ਵਿੱਚ ਇਦਾਂ ਦੇ ਲੋਕ ਨੇ ਜਿਹੜੇ ਪੱਥਰਾਂ ਦੇ ਨਾਲ ਅੱਗ ਜਲਾਉਂਦੇ ਨੇ। ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜੀ ਮਾਡਰਨ ਦੁਨੀਆ ਹੈ ਉਹਦੇ ਵਿੱਚ ਅੱਗ ਬਹੁਤ ਜ਼ਿਆਦਾ ਆਸਾਨੀ ਨਾਲ ਜਲ ਪੈਂਦੀ ਹੈ, ਮਾਚਿਸ ਆ ਗਈਆਂ ਨੇ, ਲਾਈਟਰ ਆ ਗਏ। ਸਥਾਨਕ ਲੋਕ ਮੰਨਦੇ ਨੇ ਕਿ ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਸਿਰਫ ਇਨਸਾਨ ਤੇ ਜਾਨਵਰ ਨਹੀਂ ਰਹਿੰਦੇ, ਇੱਥੇ ਰਹੱਸਮਈ ਆਤਮਾਵਾਂ ਵੀ ਰਹਿੰਦੀਆਂ। ਇਹ ਕਬੀਲਿਆਂ ਨੂੰ ਇੰਨੇ ਜ਼ਿਆਦਾ ਗੁਪਤ ਤਰੀਕੇ ਦੇ ਨਾਲ ਰਹਿਣਾ ਆ ਗਿਆ ਹੈ ਕਿ ਤੁਸੀਂ ਇਹਨਾਂ ਨੂੰ ਲੱਭ ਹੀ ਨਹੀਂ ਸਕਦੇ। ਇਹ ਤੁਹਾਡੇ ਜੰਗਲ ਦੇ ਵਿੱਚ ਸਾਹਮਣੇ ਖੜੇ ਹੋਣਗੇ ਪਰ ਤੁਹਾਨੂੰ ਦਿਖਾਈ ਨਹੀਂ ਦੇਣਗੇ। ਇਹ ਜੰਗਲੀ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕ ਇੰਨੇ ਜ਼ਿਆਦਾ ਪਰਫੈਕਟ ਨੇ ਕਿ ਇੱਕ ਦਰਖਤ ਤੋਂ ਦੂਜੇ ਦਰਖਤ ਤੇ ਬੜੀ ਆਰਾਮ ਦੇ ਨਾਲ ਚਲੇ ਜਾਂਦੇ ਨੇ ਤੇ ਥੱਲੇ ਜਿਹੜਾ ਕੋਈ ਖੋਜੀ ਰਸਤਾ ਜਾ ਰਿਹਾ ਹੁੰਦਾ ਹੈ ਜਾਂ ਜਿਸ ਦਾ ਇਹ ਪਿੱਛਾ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਪਤਾ ਤੱਕ ਵੀ ਨਹੀਂ ਲੱਗਦਾ ਕਿ ਅਸਮਾਨ ਤੋਂ ਉਹਨਾਂ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਤੁਸੀਂ ਸੋਚ ਕੇ ਦੇਖੋ ਕਿ ਇੱਕ ਇਦਾਂ ਦੀ ਦੁਨੀਆ ਜਿੱਥੇ ਸੰਘਣੇ ਜੰਗਲਾਂ ਦੀ ਗਹਿਰਾਈ ਦੇ ਵਿੱਚ ਕੁਝ ਬਹੁਤ ਹੀ ਜ਼ਿਆਦਾ ਡੂੰਘੇ ਰਾਜ ਲੁਕੇ ਹੋਏ ਨੇ। ਪਾਪੂਆ ਨਿਊ ਗਿਨੀ ਇਹ ਇੱਕ ਅਫਰੀਕਾ ਦਾ ਦੇਸ਼ ਹੈ। ਇਹਦੇ ਜੰਗਲਾਂ ਦੇ ਵਿੱਚ ਅੱਜ ਵੀ ਜਿਵੇਂ ਆਦਿ ਮਾਨਵ ਰਹਿੰਦਾ ਸੀ ਅੱਜ ਤੋਂ ਸਦੀਆਂ ਪਹਿਲਾਂ, ਉੱਦਾਂ ਲੋਕ ਕਬੀਲੇ ਬਣਾ ਕੇ ਰਹਿੰਦੇ ਨੇ ਤੇ ਇਹ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਅੱਜ ਦੀ ਦੁਨੀਆ ਦੇ ਨਾਲ ਕੋਈ ਵੀ ਸੰਬੰਧ ਨਹੀਂ। ਉਹਨਾਂ ਨੂੰ ਪਤਾ ਹੀ ਨਹੀਂ ਕਿ ਬਾਹਰਲੀ ਦੁਨੀਆ ਹੈ ਕਿੱਦਾਂ ਦੀ। ਅੱਜ ਵੀ ਇਹ ਕਬੀਲਿਆਂ ਦੇ ਲੋਕ ਬਿਨਾਂ ਕੱਪੜਿਆਂ ਤੋਂ ਜੰਗਲ ਦੇ ਅੰਦਰ, ਸੰਘਣੇ ਜੰਗਲਾਂ ਦੇ ਅੰਦਰ ਰਹਿੰਦੇ ਨੇ। ਇਹ ਸ਼ਿਕਾਰ ਕਰਦੇ ਨੇ, ਦਰਖਤਾਂ ਦੇ ਨਾਲੋਂ ਫਲ ਤੋੜ ਕੇ ਖਾਂਦੇ ਨੇ। ਇਹੀ ਇਹਨਾਂ ਦੇ ਸਾਰੇ ਦਿਨ ਦੀ ਰੁਟੀਨ ਹੁੰਦੀ ਹੈ। ਪਾਪੂਆ ਨਿਊ ਗਿਨੀ ਦੇ ਸੰਘਣੇ ਜੰਗਲਾਂ ਦੇ ਵਿੱਚ ਕੁਝ ਇਦਾਂ ਦੀਆਂ ਚੀਜ਼ਾਂ ਵੀ ਸਮੇਂ-ਸਮੇਂ ਤੇ ਸਾਹਮਣੇ ਆ ਜਾਂਦੀਆਂ ਨੇ ਜਿਹੜੀਆਂ ਵਿਗਿਆਨਕਾਂ ਨੂੰ ਹੈਰਾਨ ਕਰ ਦਿੰਦੀਆਂ ਨੇ। ਇਹਨਾਂ ਜੰਗਲਾਂ ਦੇ ਅੰਦਰ ਅਜਿਹੇ ਖਤਰਨਾਕ ਜੀਵ ਜੰਤੂ ਤੇ ਇਦਾਂ ਦੀਆਂ ਨਸਲਾਂ ਨੇ ਪੰਛੀਆਂ ਦੀਆਂ, ਜਾਨਵਰਾਂ ਦੀਆਂ, ਜਿਹੜੀਆਂ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦੀਆਂ। ਪਾਪੂਆ ਨਿਊ ਗਿਨੀ ਪ੍ਰਸ਼ਾਂਤ ਮਹਾਸਾਗਰ ਦੇ ਬਿਲਕੁਲ ਵਿਚਾਲੇ ਵਸਿਆ ਹੋਇਆ ਇੱਕ ਦੀਪ ਹੈ। ਸਮੁੰਦਰ ਦੇ ਵਿਚਾਲੇ ਟਾਪੂ ਦੇ ਵਿੱਚ ਵਸਿਆ ਹੋਇਆ ਹੈ ਪਾਪੂਆ ਨਿਊ ਗਿਨੀ ਤੇ ਇਹ ਪਾਪੂਆ ਨਿਊ ਗਿਨੀ ਦੇਸ਼ ਦਾ ਸੱਤਰ ਪਰਸੈਂਟ ਹਿੱਸਾ ਸੰਘਣੇ ਜੰਗਲਾਂ ਦੇ ਥੱਲੇ ਹੈ। ਮਤਲਬ ਕਿ ਇਸ ਦੇਸ਼ ਦੇ ਵਿੱਚ ਅੱਧ ਦੇ ਨਾਲੋਂ ਜ਼ਿਆਦਾ ਜੰਗਲ ਨੇ, ਯਾਨੀ ਕਿ ਇਹ ਦੇਸ਼ ਦਾ ਸਿਰਫ ਤੀਹ ਪਰਸੈਂਟ ਹਿੱਸਾ ਹੀ ਨਾਰਮਲ ਹੈ, ਬਾਕੀ ਸੱਤਰ ਪਰਸੈਂਟ ਤੇ ਜੰਗਲ ਹੀ ਜੰਗਲ ਨੇ। ਤੀਹ ਪਰਸੈਂਟ ਹਿੱਸਾ ਉਹ ਹੈ ਜਿੱਥੇ ਜੰਗਲ ਘੱਟ ਨੇ ਜਾਂ ਥੋੜੇ ਬਹੁਤੇ ਸ਼ਹਿਰ ਵਸੇ ਹੋਏ ਨੇ। ਇਹ ਤੀਹ ਪਰਸੈਂਟ ਏਰੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਖਤ ਨੇ, ਬਹੁਤ ਜ਼ਿਆਦਾ ਜੀਵ ਜੰਤੂ ਰਹਿੰਦੇ ਨੇ। ਮੰਨ ਕੇ ਚੱਲੋ ਕਿ ਇਹ ਸਾਰਾ ਦੇਸ਼ ਹੀ ਇੱਕ ਤਰ੍ਹਾਂ ਦੇ ਨਾਲ ਜੰਗਲ ਦੇ ਵਿੱਚ ਹੀ ਵਸਿਆ ਹੋਇਆ ਹੈ, ਬਸ ਥੋੜਾ ਜਿਹਾ ਹਿੱਸਾ ਹੈ ਜਿੱਥੇ ਨਾਰਮਲ ਲੋਕ ਰਹਿੰਦੇ ਨੇ। ਪਾਪੂਆ ਨਿਊ ਗਿਨੀ ਦੇ ਜੰਗਲ ਵੀ ਇੰਨੇ ਜ਼ਿਆਦਾ ਸੰਘਣੇ ਨੇ ਕਿ ਸੂਰਜ ਦੀ ਰੋਸ਼ਨੀ ਤੱਕ ਵੀ ਧਰਤੀ ਤੇ ਨਹੀਂ ਪਹੁੰਚ ਪਾਉਂਦੀ। ਇੰਨੇ ਉੱਚੇ ਉੱਚੇ ਦਰਖਤ, ਇੰਨੇ ਸੰਘਣੇ ਜੰਗਲ, ਕਿਹਾ ਜਾਂਦਾ ਹੈ ਕਿ ਜੇਕਰ ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਕੋਈ ਭੜਕ ਜਾਵੇ ਤਾਂ ਉਹ ਜਿਉਂਦਾ ਵਾਪਸ ਨਹੀਂ ਆਵੇਗਾ, ਕਿਉਂਕਿ ਇਨਸਾਨ ਸੂਰਜ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦਾ ਹੈ, ਅਸਮਾਨ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦਾ ਕਿ ਮੈਂ ਇੱਧਰ ਜਾਣਾ ਹੈ, ਇੱਧਰ ਜਾਣਾ ਹੈ, ਪਰ ਇਹਨਾਂ ਜੰਗਲਾਂ ਦੇ ਵਿੱਚ ਅਸਮਾਨ ਤੱਕ ਵੀ ਦਿਖਾਈ ਨਹੀਂ ਦਿੰਦਾ। ਦਿਨ ਦੇ ਅੰਦਰ ਹੀ ਰਾਤ ਹੁੰਦੀ ਹੈ, ਇੰਨੇ ਜ਼ਿਆਦਾ ਸੰਘਣੇ ਨੇ ਇਹ ਜੰਗਲ ਤੇ ਰਾਤ ਦੇ ਸਮੇਂ ਪਾਪੂਆ ਨਿਊ ਗਿਨੀ ਦੇ ਜੰਗਲ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੇ ਨੇ। ਵਿਗਿਆਨਕਾਂ ਦਾ ਮੰਨਣਾ ਹੈ ਕਿ ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਅਜਿਹੀਆਂ ਜੀਵ ਜੰਤੂ ਦੀਆਂ ਨਸਲਾਂ ਰਹਿੰਦੀਆਂ ਨੇ ਜਿਨ੍ਹਾਂ ਦੇ ਬਾਰੇ ਅੱਜ ਦੇ ਇਨਸਾਨ ਨੂੰ ਵੀ ਨਹੀਂ ਪਤਾ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਜਿਹੜੇ ਕਬੀਲੇ ਰਹਿੰਦੇ ਨੇ ਅੱਜ ਵੀ ਉਹ ਬਾਹਰੀ ਦੁਨੀਆ ਦੇ ਨਾਲੋਂ ਕੱਟੇ ਹੋਏ ਨੇ। ਸੋਚ ਕੇ ਦੇਖੋ ਕਿ ਜਿੱਥੇ ਅਸੀਂ ਅੱਜ ਏਅਰਪੋਰਟ, ਮੋਬਾਈਲ, ਇੰਟਰਨੈਟ ਵਰਗੀ ਦੁਨੀਆ ਦੇ ਵਿੱਚ ਰਹਿੰਦੇ ਹਾਂ, ਉੱਥੇ ਅੱਜ ਵੀ ਇਸ ਦੁਨੀਆ ਦੇ ਵਿੱਚ ਇਦਾਂ ਦੇ ਲੋਕ ਨੇ ਜਿਹੜੇ ਪੱਥਰਾਂ ਦੇ ਨਾਲ ਅੱਗ ਜਲਾਉਂਦੇ ਨੇ। ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜੀ ਮਾਡਰਨ ਦੁਨੀਆ ਹੈ ਉਹਦੇ ਵਿੱਚ ਅੱਗ ਬਹੁਤ ਜ਼ਿਆਦਾ ਆਸਾਨੀ ਨਾਲ ਜਲ ਪੈਂਦੀ ਹੈ। ਮਾਚਿਸ ਆ ਗਈਆਂ ਨੇ, ਲਾਈਟਰ ਆ ਗਏ ਨੇ। ਜੰਗਲਾਂ ਦੇ ਵਿੱਚੋਂ ਇਹ ਫਲ ਤੋੜ ਕੇ ਖਾਂਦੇ ਨੇ, ਜਾਨਵਰਾਂ ਦਾ ਸ਼ਿਕਾਰ ਕਰਕੇ ਢਿੱਡ ਭਰਦੇ ਨੇ। ਇਹਨਾਂ ਦੀ ਸਵੇਰ ਹੁੰਦੀ ਹੈ ਖਾਣੇ ਨੂੰ ਲੈ ਕੇ, ਸ਼ਿਕਾਰ ਨੂੰ ਲੈ ਕੇ, ਤੇ ਰਾਤ ਹੁੰਦੀ ਹੈ ਖਾਣੇ ਨੂੰ ਲੈ ਕੇ। ਇਹਨਾਂ ਦੀ ਜ਼ਿੰਦਗੀ ਹੈ ਸਵੇਰ ਉੱਠਣਾ, ਜੰਗਲ ਦੇ ਵਿੱਚ ਸ਼ਿਕਾਰ ਕਰਨਾ, ਆਪਣੇ ਆਪ ਨੂੰ ਬਚਾ ਕੇ ਰੱਖਣਾ ਤੇ ਆਪਣਾ ਢਿੱਡ ਭਰਨਾ, ਰਾਤ ਨੂੰ ਸੌਂ ਜਾਣਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪਾਪੂਆ ਨਿਊ ਗਿਨੀ ਦੇ ਜੰਗਲ ਬਹੁਤ ਜ਼ਿਆਦਾ ਖਤਰਨਾਕ ਨੇ। ਇੱਥੇ ਜਿਹੜੀਆਂ ਜੀਵ ਜੰਤੂ ਦੀਆਂ ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ ਉਹ ਬਹੁਤ ਖਤਰਨਾਕ ਨੇ ਦੂਜੇ ਜੰਗਲਾਂ ਦੇ ਮੁਕਾਬਲੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਅੰਦਰ ਜ਼ਹਿਰੀਲੇ ਕੀੜੇ, ਡੱਡੂ, ਸੱਪ ਵਰਗੀਆਂ ਪਤਾ ਹੀ ਨਹੀਂ ਕਿੰਨੀਆਂ ਖਤਰਨਾਕ ਨਸਲਾਂ ਰਹਿੰਦੀਆਂ ਨੇ ਤੇ ਇਸ ਤਰ੍ਹਾਂ ਦੇ ਜੀਵ ਜੰਤੂਆਂ ਦੇ ਵਿਚਾਲੇ ਰਹਿੰਦੇ ਨੇ ਇੱਥੋਂ ਦੇ ਕਬੀਲੇ, ਜੰਗਲੀ ਕਬੀਲੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਅਜਿਹੇ ਪੰਛੀ ਦੇਖੇ ਗਏ ਨੇ ਜਿਹੜੇ ਰਿਕਾਰਡ ਦੇ ਵਿੱਚ ਹੀ ਸ਼ਾਮਲ ਨੇ, ਮਤਲਬ ਕਿ ਇਹ ਪੰਛੀਆਂ ਦਾ ਕੋਈ ਨਾਮ ਹੀ ਨਹੀਂ ਹੈ, ਪਹਿਲੀ ਵਾਰ ਇਹ ਨਸਲਾਂ ਡਿਸਕਵਰ ਹੋਈਆਂ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਨਾਲ ਜੁੜੀਆਂ ਕਈ ਕਹਾਣੀਆਂ ਵੀ ਸਾਹਮਣੇ ਆਉਂਦੀਆਂ ਨੇ, ਜਿਵੇਂ ਕਿ ਰਾਤ ਦੇ ਸਮੇਂ ਇਹ ਜੰਗਲ ਦੇ ਅੰਦਰੋਂ ਇਦਾਂ ਲੱਗਦਾ ਹੈ ਜਿਵੇਂ ਕੋਈ ਢੋਲ ਵਜਾ ਕੇ ਨੱਚ ਰਿਹਾ ਹੋਵੇ ਤੇ ਸੰਘਣੇ ਜੰਗਲਾਂ ਦੇ ਅੰਦਰੋਂ ਅਜਿਹੀਆਂ ਜੀਵ ਜੰਤੂ ਦੀਆਂ ਆਵਾਜ਼ਾਂ ਆਉਂਦੀਆਂ ਨੇ ਜਿਹੜੀਆਂ ਧਰਤੀ ਦੇ ਉੱਪਰ ਰਹਿਣ ਵਾਲੇ ਕਿਸੇ ਵੀ ਜੀਵ ਦੇ ਨਾਲ ਨਹੀਂ ਮਿਲਦੀਆਂ। ਮਤਲਬ ਕਿ ਪਤਾ ਹੀ ਨਹੀਂ ਕਿ ਇਸ ਤਰ੍ਹਾਂ ਦੀ ਆਵਾਜ਼ ਵਾਲਾ ਕਿਹੜਾ ਜੀਵ ਜੰਤੂ ਹੈ। ਸਥਾਨਕ ਲੋਕ ਮੰਨਦੇ ਨੇ ਕਿ ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਸਿਰਫ ਇਨਸਾਨ ਤੇ ਜਾਨਵਰ ਨਹੀਂ ਰਹਿੰਦੇ, ਇੱਥੇ ਰਹੱਸਮਈ ਆਤਮਾਵਾਂ ਵੀ ਰਹਿੰਦੀਆਂ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਤਕਰੀਬਨ ਅੱਠ ਸੌ ਤੋਂ ਜ਼ਿਆਦਾ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਇੱਥੇ ਹਰ ਇੱਕ ਜੰਗਲੀ ਕਬੀਲੇ ਦੀ ਆਪਣੀ ਭਾਸ਼ਾ ਹੈ ਤੇ ਇਹ ਭਾਸ਼ਾ ਇੰਨੀ ਜ਼ਿਆਦਾ ਕੰਪਲਿਕੇਟਡ ਹੁੰਦੀ ਹੈ ਕਿ ਇਹਨਾਂ ਨੂੰ ਕੋਈ ਹੋਰ ਨਹੀਂ ਸਮਝ ਸਕਦਾ। ਕਿਹਾ ਜਾਂਦਾ ਹੈ ਕਿ ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਇੰਨੇ ਜ਼ਿਆਦਾ ਜੰਗਲੀ ਕਬੀਲੇ ਰਹਿੰਦੇ ਨੇ ਕਿ ਸਾਰੀ ਉਮਰ ਲਾ ਕੇ ਵੀ ਇਨਸਾਨ ਇਹਨਾਂ ਬਾਰੇ ਜਾਣਕਾਰੀ ਇਕੱਠੀ ਨਹੀਂ ਕਰ ਸਕਦਾ। ਇਹਨਾਂ ਦੇ ਵਿੱਚੋਂ ਕਈ ਜੰਗਲੀ ਕਬੀਲੇ ਤਾਂ ਅਜਿਹੇ ਨੇ ਜਿਹੜੇ ਸੰਘਣੇ ਨਾਲੋਂ ਵੀ ਸੰਘਣੇ ਜੰਗਲਾਂ ਦੇ ਵਿੱਚ ਰਹਿੰਦੇ ਨੇ ਤੇ ਇਹ ਉਹ ਏਰੀਏ ਨੇ ਜਿੱਥੇ ਤੱਕ ਕੋਈ ਨਾ ਅੱਜ ਤੱਕ ਪਹੁੰਚਿਆ ਹੈ ਤੇ ਨਾ ਹੀ ਆਉਣ ਵਾਲੇ ਸੌ ਡੇਢ ਸੌ ਸਾਲ ਤੱਕ ਪਹੁੰਚ ਸਕਦਾ ਹੈ। ਜਿਨ੍ਹਾਂ ਨੇ ਵੀ ਇਹ ਕਬੀਲਿਆਂ ਤੱਕ ਪਹੁੰਚਣ ਦੀ ਮਦਦ ਕੀਤੀ, ਚਾਹੇ ਉਹ ਮਾਡਰਨ ਹਥਿਆਰਾਂ ਨੂੰ ਲੈ ਕੇ ਗਏ ਜਾਂ ਫਿਰ ਮਾਡਰਨ ਟੈਕਨੋਲੋਜੀ ਨੂੰ ਲੈ ਕੇ ਗਏ, ਉਹ ਲੋਕ ਗੁੰਮ ਹੋ ਕੇ ਗਾਇਬ ਹੋ ਗਏ। ਇਹ ਜੰਗਲੀ ਕਬੀਲੇ ਹਰ ਬਾਹਰੀ ਇਨਸਾਨ ਨੂੰ ਖਤਰਾ ਮੰਨਦੇ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਰਹਿਣ ਵਾਲੇ ਕਬੀਲਿਆਂ ਦਾ ਮੰਨਣਾ ਹੈ ਕਿ ਜਦੋਂ ਬਾਹਰੀ ਲੋਕ ਉਹਨਾਂ ਦੇ ਏਰੀਏ ਦੇ ਵਿੱਚ ਆਉਂਦੇ ਨੇ ਤਾਂ ਦੇਵੀ ਦੇਵਤੇ ਇਸ ਚੀਜ਼ ਨੂੰ ਲੈ ਕੇ ਨਾਰਾਜ਼ ਹੋ ਜਾਂਦੇ ਨੇ। ਇਸ ਲਈ ਇਹ ਕਬੀਲੇ ਜਿਵੇਂ ਹੀ ਕਿਸੇ ਬਾਹਰੀ ਇਨਸਾਨ ਨੂੰ ਦੇਖਦੇ ਨੇ ਜਾਂ ਬਾਹਰੀ ਚੀਜ਼ ਨੂੰ ਦੇਖਦੇ ਨੇ, ਇਹ ਆਪਣੇ ਤੀਰ ਕਮਾਨ ਤੇ ਭਾਲੇ ਚੱਕ ਲੈਂਦੇ ਨੇ। ਇਹਨਾਂ ਦੇ ਕੋਲ ਜਿਹੜੇ ਤੀਰ ਕਮਾਨ ਤੇ ਭਾਲੇ ਹੁੰਦੇ ਨੇ ਉਹ ਵੀ ਕੋਈ ਨਾਰਮਲ ਨਹੀਂ ਹੁੰਦੇ। ਉਹਨਾਂ ਦੀ ਨੋਕ ਦੇ ਅੱਗੇ ਅਜਿਹਾ ਖਤਰਨਾਕ ਜ਼ਹਿਰ ਲੱਗਿਆ ਹੁੰਦਾ ਹੈ ਜਿਹਦਾ ਤੋੜ ਅੱਜ ਤੱਕ ਦੀ ਮਾਡਰਨ ਦੁਨੀਆ ਦੇ ਕੋਲ ਵੀ ਨਹੀਂ ਹੈ। ਯਾਨੀ ਕਿ ਇਹਨਾਂ ਦੇ ਜ਼ਹਿਰ ਦਾ ਐਂਟੀਡੋਟ ਹੀ ਨਹੀਂ ਹੈ, ਪਤਾ ਨਹੀਂ ਕਿਹੜਾ ਜ਼ਹਿਰ ਲਾਉਂਦੇ ਨੇ। ਮੰਨਿਆ ਜਾਂਦਾ ਹੈ ਕਿ ਜੰਗਲ ਦੇ ਅੰਦਰ ਕਈ ਖਤਰਨਾਕ ਕਿਸਮ ਦੇ ਡੱਡੂ ਹੁੰਦੇ ਨੇ, ਉਹਨਾਂ ਦੀ ਚਮੜੀ ਦੇ ਵਿੱਚੋਂ ਇਹ ਜ਼ਹਿਰ ਕੱਢਿਆ ਜਾਂਦਾ ਹੈ ਤੇ ਉਹੀ ਜ਼ਹਿਰ ਅੱਗੇ ਲਾਇਆ ਜਾਂਦਾ ਹੈ ਤੀਰਾਂ ਜਾਂ ਭਾਲਿਆਂ ਦੀ ਨੋਕ ਦੇ ਉੱਪਰ। ਕਈ ਵਾਰ ਅਜਿਹਾ ਵੀ ਹੋਇਆ ਜਦੋਂ ਖੋਜੀ ਦਲ ਜਾਂ ਵਿਗਿਆਨਕਾਂ ਨੇ ਹਵਾਈ ਜਹਾਜ਼ ਰਾਹੀਂ ਇਹਨਾਂ ਦੇ ਕਬੀਲਿਆਂ ਦੇ ਉੱਪਰ ਦੀ ਲੰਘਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਜੰਗਲ ਹੀ ਇੰਨੇ ਸੰਘਣੇ ਨੇ ਕਿ ਉੱਪਰੋਂ ਥੱਲੇ ਕੁਝ ਦਿਖਾਈ ਨਹੀਂ ਦਿੰਦਾ। ਮੰਨ ਲਓ ਕਿਤੇ ਨਾ ਕਿਤੇ ਕੋਈ ਇੱਕ ਅੱਧਾ ਇਨਸਾਨ ਇਹਨਾਂ ਨੂੰ ਉੱਪਰੋਂ ਦਿਖਾਈ ਵੀ ਦੇ ਦਿੰਦਾ ਹੈ ਜੰਗਲੀ ਕਬੀਲੇ ਵਾਲਾ, ਤਾਂ ਉਹ ਵੀ ਹਵਾਈ ਜਹਾਜ਼ ਨੂੰ ਦੇਖ ਕੇ ਸੰਘਣੇ ਜੰਗਲਾਂ ਵੱਲ ਨੂੰ ਚਲਾ ਜਾਂਦਾ ਹੈ। ਇਹ ਕਬੀਲਿਆਂ ਨੂੰ ਇੰਨੇ ਜ਼ਿਆਦਾ ਗੁਪਤ ਤਰੀਕੇ ਦੇ ਨਾਲ ਰਹਿਣਾ ਆ ਗਿਆ ਹੈ ਕਿ ਤੁਸੀਂ ਇਹਨਾਂ ਨੂੰ ਲੱਭ ਹੀ ਨਹੀਂ ਸਕਦੇ। ਇਹ ਤੁਹਾਡੇ ਜੰਗਲ ਦੇ ਵਿੱਚ ਸਾਹਮਣੇ ਖੜੇ ਹੋਣਗੇ ਪਰ ਤੁਹਾਨੂੰ ਦਿਖਾਈ ਨਹੀਂ ਦੇਣਗੇ, ਕਿਉਂਕਿ ਇਹ ਜੰਗਲੀ ਮਾਹੌਲ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਰਚ ਗਏ ਨੇ ਕਿ ਤੁਸੀਂ ਇਹਨਾਂ ਨੂੰ ਫੜ ਹੀ ਨਹੀਂ ਸਕਦੇ, ਦੇਖ ਹੀ ਨਹੀਂ ਸਕਦੇ। ਤੇ ਆਪਣੀ ਇਹੀ ਲੁਕਣ ਦੀ ਕਲਾ ਦੇ ਨਾਲ ਜਦੋਂ ਕੋਈ ਇਹਨਾਂ ਦੇ ਏਰੀਏ 'ਚ ਵੜਦਾ ਹੈ, ਉਸ ਇਨਸਾਨ ਨੂੰ ਪਤਾ ਤੱਕ ਨਹੀਂ ਲੱਗਦਾ, ਇਹ ਉਹਦਾ ਪਿੱਛਾ ਕਰਨ ਲੱਗ ਜਾਂਦੇ ਨੇ ਤੇ ਜਿੱਥੇ ਮੌਕਾ ਮਿਲਦਾ ਹੈ ਤੀਰ ਜਾਂ ਭਾਲਾ ਮਾਰ ਕੇ ਮਾਰ ਦਿੰਦੇ ਨੇ। ਤੇ ਇਹ ਇੰਨੇ ਜ਼ਿਆਦਾ ਇਹ ਪਰਫੈਕਟ ਹੁੰਦੇ ਨੇ ਕਿ ਪਤਾ ਤੱਕ ਨਹੀਂ ਲੱਗਦਾ ਇਹ ਭਾਲਾ ਜਾਂ ਤੀਰ ਆਇਆ ਕਿਹੜੀ ਡਾਇਰੈਕਸ਼ਨ ਤੋਂ ਹੈ। ਇਹ ਜੰਗਲੀ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕ ਇੰਨੇ ਜ਼ਿਆਦਾ ਪਰਫੈਕਟ ਨੇ ਕਿ ਇੱਕ ਦਰਖਤ ਤੋਂ ਦੂਜੇ ਦਰਖਤ ਤੇ ਬੜੀ ਆਰਾਮ ਦੇ ਨਾਲ ਚਲੇ ਜਾਂਦੇ ਨੇ ਤੇ ਥੱਲੇ ਜਿਹੜਾ ਕੋਈ ਖੋਜੀ ਰਸਤਾ ਜਾ ਰਿਹਾ ਹੁੰਦਾ ਹੈ ਜਾਂ ਜਿਸ ਦਾ ਇਹ ਪਿੱਛਾ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਪਤਾ ਤੱਕ ਵੀ ਨਹੀਂ ਲੱਗਦਾ ਕਿ ਅਸਮਾਨ ਤੋਂ ਉਹਨਾਂ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਇਹ ਆਪਣੇ ਸਰੀਰ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਪਾਉਂਦੇ ਤੇ ਲੱਕੜ ਦੀਆਂ ਬਣੀਆਂ ਹੋਈਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ, ਜਿਹੜੀਆਂ ਬਹੁਤ ਜ਼ਿਆਦਾ ਸਿੰਪਲ ਹੁੰਦੀਆਂ ਨੇ ਤੇ ਇਹਨਾਂ ਦੇ ਰੀਤੀ ਰਿਵਾਜ ਵੀ ਅਲੱਗ ਲੈਵਲ ਦੇ ਨੇ। ਪਾਪੂਆ ਨਿਊ ਗਿਨੀ ਦੇ ਸੰਘਣੇ ਜੰਗਲਾਂ ਦੇ ਵਿੱਚ ਰਹਿਣ ਵਾਲੇ ਕਬੀਲੇ ਤਾਂ ਇਨਸਾਨਾਂ ਦਾ ਸ਼ਿਕਾਰ ਵੀ ਕਰਦੇ ਨੇ, ਦੂਜੇ ਕਬੀਲਿਆਂ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਕੇ ਉਹਨਾਂ ਦਾ ਸ਼ਿਕਾਰ ਕਰਦੇ ਨੇ, ਮਾਰਦੇ ਨੇ, ਆਪਣੇ ਵਿਰੋਧੀਆਂ ਨੂੰ ਮਾਰ ਕੇ ਉਹਨਾਂ ਦੀਆਂ ਖੋਪੜੀਆਂ ਦਾ ਹਾਰ ਪਾਉਂਦੇ ਨੇ ਜਾਂ ਫਿਰ ਆਪਣੇ ਕਬੀਲੇ ਦੇ ਵਿੱਚ ਲਿਆ ਕੇ ਉਹ ਖੋਪੜੀਆਂ ਨੂੰ ਇਹ ਟੰਗਦੇ ਨੇ। ਇੱਕ ਤਰ੍ਹਾਂ ਦੇ ਨਾਲ ਇਹ ਸਨਮਾਨ ਹੁੰਦਾ ਹੈ ਕਿ ਸਾਡੇ ਕਬੀਲੇ ਨੇ ਵਿਰੋਧੀਆਂ ਦੇ ਇੰਨੇ ਇਨਸਾਨਾਂ ਨੂੰ ਮਾਰਿਆ ਹੈ, ਇਹ ਉਹਨਾਂ ਦੀਆਂ ਖੋਪੜੀਆਂ ਨੇ। ਆਪਣੇ ਵਿਰੋਧੀਆਂ ਨੂੰ ਮਾਰਨ ਤੋਂ ਬਾਅਦ ਉਹਨਾਂ ਦੇ ਮੀਟ ਨੂੰ ਪਕਾਇਆ ਜਾਂਦਾ ਹੈ, ਕੱਲੇ ਕੱਲੇ ਅੰਗ ਨੂੰ ਵੱਢ-ਵੱਢ ਕੇ ਪਕਾਇਆ ਜਾਂਦਾ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਇਹ ਲੋਕ ਨਰਭક્ષੀ ਨੇ। ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਹੈ ਕਿ ਕਈ ਵਾਰ ਇਹ ਆਪਣੇ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਦੇ ਲਈ ਆਪਣੇ ਲੋਕਾਂ ਦੀ ਆਪ ਵੀ ਬਲੀ ਦੇ ਦਿੰਦੇ ਨੇ। ਇਹਨਾਂ ਦੇ ਪੁਜਾਰੀ ਨੂੰ ਸੰਮਨ ਕਿਹਾ ਜਾਂਦਾ ਹੈ ਤੇ ਉਹ ਜਿਹੜਾ ਵੀ ਕੋਈ ਆਰਡਰ ਕਰਦਾ ਹੈ, ਇਹ ਉਸ ਨੂੰ ਦੇਵਤਿਆਂ ਦਾ ਆਰਡਰ ਸਮਝ ਕੇ ਮੰਨਦੇ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਰਹਿਣ ਵਾਲੇ ਕਬੀਲਿਆਂ ਦੇ ਕੋਲ ਅਜਿਹੀਆਂ ਜੜੀਆਂ ਬੂਟੀਆਂ ਦੇ ਰਾਜ਼ ਨੇ ਜਿਨ੍ਹਾਂ ਦੇ ਬਾਰੇ ਅੱਜ ਦੇ ਵਿਗਿਆਨ ਨੂੰ ਵੀ ਨਹੀਂ ਪਤਾ। ਮੰਨਿਆ ਜਾਂਦਾ ਹੈ ਕਿ ਇਹ ਜੰਗਲੀ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਇਨਸਾਨਾਂ ਦੀ ਜਿਹੜੀ ਉਮਰ ਹੈ ਉਹ ਤਕਰੀਬਨ ਸੌ ਤੋਂ ਪਲੱਸ ਹੁੰਦੀ ਹੈ। ਨਾ ਇਹਨਾਂ ਦੇ ਕੋਲ ਕੋਈ ਮੈਡੀਕਲ ਸਹੂਲਤ ਹੈ, ਨਾ ਹੀ ਇਹਨਾਂ ਦੇ ਕੋਲ ਗਰਮੀ ਸਰਦੀ ਤੋਂ ਬਚਣ ਦਾ ਕੋਈ ਤਰੀਕਾ ਹੈ, ਪਰ ਫਿਰ ਵੀ ਇਹ ਇੰਨੀ ਲੰਬੀ ਜ਼ਿੰਦਗੀ ਜਿਉਂਦੇ ਨੇ ਕਿਉਂਕਿ ਇਹਨਾਂ ਨੂੰ ਜੜੀ ਬੂਟੀਆਂ ਦਾ ਗਿਆਨ ਹੈ ਕਿ ਕਿਹੜੀ ਬਿਮਾਰੀ ਨੂੰ ਕਿਸ ਤਰ੍ਹਾਂ ਠੀਕ ਕਰਨਾ ਹੈ। ਦੂਸਰਾ, ਇਹਨਾਂ ਦੇ ਕੋਲ ਪੋਲਿਊਸ਼ਨ ਨਹੀਂ। ਇਹਨਾਂ ਦੀਆਂ ਜੜੀ ਬੂਟੀਆਂ ਤਾਂ ਇੰਨੀਆਂ ਜ਼ਿਆਦਾ ਅਸਰਦਾਰ ਨੇ ਕਿ ਉਸ ਦੇ ਸਾਹਮਣੇ ਵੱਡੀਆਂ ਤੋਂ ਵੱਡੀਆਂ ਦਵਾਈਆਂ ਵੀ ਫੇਲ ਨੇ। ਕਿਸੇ ਕਿਸਮ ਦੀ ਕੋਈ ਸੱਟ ਲੱਗ ਜਾਵੇ ਜਾਂ ਫਿਰ ਪ੍ਰੈਗਨੈਂਸੀ ਹੈ, ਕਿੰਨੇ ਜ਼ਿਆਦਾ ਖਤਰੇ ਹੁੰਦੇ ਨੇ, ਸਾਰੀਆਂ ਚੀਜ਼ਾਂ ਦਾ ਇਲਾਜ ਇਹ ਜੜੀ ਬੂਟੀਆਂ ਦੇ ਨਾਲ ਹੀ ਕਰ ਲੈਂਦੇ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਸੰਨ ਦੋ ਹਜ਼ਾਰ ਅਠਾਰਾਂ ਦੇ ਅੰਦਰ ਇੱਕ ਟੀਮ ਰਿਸਰਚ ਕਰਨ ਗਈ ਸੀ। ਇਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਇੱਕ ਪਰਛਾਈ ਲਗਾਤਾਰ ਸਾਡਾ ਪਿੱਛਾ ਕਰਦੀ ਆ ਰਹੀ ਹੈ ਜੰਗਲ ਦੇ ਵਿੱਚ। ਰਿਸਰਚਰ ਟੀਮ ਦਾ ਕਹਿਣਾ ਸੀ ਕਿ ਅਸੀਂ ਉਹ ਪਰਛਾਈ ਨੂੰ ਕੈਪਚਰ ਵੀ ਕੀਤਾ ਆਪਣੇ ਕੈਮਰੇ ਦੇ ਵਿੱਚ, ਪਰ ਜਦੋਂ ਬਾਅਦ ਦੇ ਵਿੱਚ ਅਸੀਂ ਉਸ ਫੁਟੇਜ ਨੂੰ ਚੈੱਕ ਕੀਤਾ ਤਾਂ ਸਾਨੂੰ ਉਹਦੇ ਵਿੱਚ ਕੋਈ ਵੀ ਚੀਜ਼ ਦਿਖਾਈ ਨਹੀਂ ਦਿੱਤੀ। ਹੁਣ ਇਸ ਚੀਜ਼ ਤੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਾਂ ਤਾਂ ਇਹ ਜੰਗਲ ਦੇ ਵਿੱਚ ਰਹਿਣ ਵਾਲੇ ਕਬੀਲੇ ਬਹੁਤ ਜ਼ਿਆਦਾ ਐਡਵਾਂਸ ਨੇ, ਉਹਨਾਂ ਨੂੰ ਆਪਣੇ ਆਪ ਨੂੰ ਲੁਕਾਉਣਾ ਆ ਗਿਆ ਹੈ, ਉਹਨਾਂ ਦੇ ਕੋਲ ਇਦਾਂ ਦੀਆਂ ਜੜੀ ਬੂਟੀਆਂ ਨੇ ਜਿਨ੍ਹਾਂ ਦੇ ਨਾਲ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਦੇ ਨਾਲ ਲੁਕੋ ਲੈਂਦੇ ਨੇ, ਇਨਵਿਜ਼ੀਬਲ ਕਰ ਲੈਂਦੇ ਨੇ, ਜਾਂ ਫਿਰ ਇਹ ਕਿਸੇ ਦੂਜੀ ਦੁਨੀਆ ਦਾ ਦੁਆਰ ਹੈ। ਇਤਿਹਾਸਕਾਰ ਦੱਸਦੇ ਨੇ ਕਿ ਵਰਲਡ ਵਾਰ ਟੂ ਦੇ ਦੌਰਾਨ ਸੈਂਕੜੇ ਸੈਨਿਕ ਇਹ ਜੰਗਲਾਂ ਦੇ ਅੰਦਰ ਗੁੰਮ ਹੋ ਗਏ। ਨਾ ਤਾਂ ਕਿਸੇ ਸੈਨਿਕ ਦੇ ਕੋਈ ਕੱਪੜੇ ਮਿਲੇ ਤੇ ਨਾ ਹੀ ਉਹਨਾਂ ਦੀ ਹੱਡੀਆਂ ਮਿਲੀਆਂ ਤੇ ਇਹਨਾਂ ਸੈਨਿਕਾਂ ਵੱਲੋਂ ਮਾਰਿਆ ਗਿਆ ਇੱਕ ਵੀ ਕਬੀਲੇ ਵਾਲਾ ਇਨਸਾਨ ਨਹੀਂ ਮਿਲਿਆ। ਮਤਲਬ ਕਿ ਇੰਨੇ ਜ਼ਿਆਦਾ ਮਾਡਰਨ ਹਥਿਆਰ ਲੈ ਕੇ ਵੀ ਸੈਨਿਕ ਹਾਰ ਗਏ ਜੰਗਲ ਦੇ ਵਿੱਚ ਰਹਿਣ ਵਾਲੇ ਕਬੀਲੇ ਵਾਲਿਆਂ ਤੋਂ, ਜਿਨ੍ਹਾਂ ਦੇ ਕੋਲ ਨਾਰਮਲੀ ਤੀਰ ਤੇ ਭਾਲੇ ਸੀ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਸਾਰੇ ਸਿਪਾਹੀਆਂ ਨੂੰ, ਵਰਲਡ ਵਾਰ ਟੂ ਦੇ ਸਿਪਾਹੀਆਂ ਨੂੰ ਕਬੀਲੇ ਵਾਲਿਆਂ ਨੇ ਫੜ ਲਿਆ ਹੋਣਾ ਹੈ। ਜੇ ਕੋਈ ਇਹ ਜੰਗਲ ਦੇ ਵਿੱਚ ਜਾਂਦਾ ਹੈ, ਉਹਨਾਂ ਨੂੰ ਇਹ ਜੰਗਲੀ ਕਬੀਲਿਆਂ ਤੋਂ ਤਾਂ ਖਤਰਾ ਹੈ ਹੀ ਹੈ, ਨਾਲ ਹੀ ਇੱਥੋਂ ਦੇ ਦਰਖਤ ਤੇ ਪੇੜ ਪੌਦੇ ਵੀ ਲੋਕਾਂ ਨੂੰ ਮਾਰਦੇ ਨੇ। ਜੀਵ ਜੰਤੂ ਤਾਂ ਪਹਿਲਾਂ ਹੀ ਖਤਰਨਾਕ ਨੇ। ਪਾਪੂਆ ਨਿਊ ਗਿਨੀ ਦੇ ਜੰਗਲਾਂ ਦੇ ਵਿੱਚ ਇੰਨੇ ਖਤਰਨਾਕ ਪੇੜ ਪੌਦੇ ਨੇ, ਜੇਕਰ ਤੁਸੀਂ ਉਹਨਾਂ ਦੇ ਥੱਲੇ ਖੜ ਕੇ ਸਾਹ ਵੀ ਲੈ ਲਿਆ ਤਾਂ ਵੀ ਤੁਸੀਂ ਬੇਹੋਸ਼ ਹੋ ਜਾਓਗੇ। ਪਰ ਇੱਥੇ ਰਹਿਣ ਵਾਲੇ ਕਬੀਲੇ ਵਾਲਿਆਂ ਨੂੰ ਪੂਰੀ ਸਮਝ ਹੈ ਕਿ ਕਿਹੜਾ ਦਰਖਤ ਕਿੰਨਾ ਖਤਰਨਾਕ ਹੈ ਤੇ ਉਸ ਦੀ ਵਰਤੋਂ ਕਿਵੇਂ ਕਰਨੀ ਹੈ ਆਪਣੇ ਫਾਇਦੇ ਲਈ। ਹੁਣ ਤੁਸੀਂ ਇੱਕ ਪਾਸੇ ਸੋਚ ਕੇ ਦੇਖੋ, ਜਿੱਥੇ ਸਾਡੀ ਅੱਜ ਦੀ ਦੁਨੀਆ ਦੇ ਵਿੱਚ ਜਦੋਂ ਇਨਸਾਨ ਸਵੇਰ ਤੋਂ ਉੱਠਦਾ ਹੈ ਸ਼ਾਮ ਨੂੰ ਪੈਣ ਤੱਕ ਸਾਰਾ ਦਿਨ ਇਨਸਾਨ ਦੇ ਦਿਮਾਗ ਦੇ ਵਿੱਚ ਪੈਸਾ, ਨੌਕਰੀ, ਬਿਜ਼ਨਸ ਇਸ ਜਿਹਾ ਕੁਝ ਚੱਲਦਾ ਹੈ, ਉੱਥੇ ਹੀ ਇਹ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਹੜੇ ਅੱਜ ਵੀ ਰਹਿੰਦੇ ਨੇ, ਇਹ ਸਵੇਰ ਉੱਠਦੇ ਨੇ, ਇਹਨਾਂ ਦਾ ਸਿਰਫ ਇੱਕੋ ਇੱਕ ਮਕਸਦ ਹੁੰਦਾ ਹੈ ਆਪਣਾ ਢਿੱਡ ਭਰਨਾ, ਤੇ ਜਦੋਂ ਢਿੱਡ ਭਰ ਗਏ ਉਸ ਜਗ੍ਹਾ ਤੇ ਇਹ ਬੈਠ ਜਾਂਦੇ ਨੇ, ਸੌਂ ਜਾਂਦੇ ਨੇ, ਕਿਉਂਕਿ ਸਾਰਾ ਜੰਗਲ ਹੀ ਇਹਨਾਂ ਦਾ ਘਰ ਹੈ। ਕੋਈ ਇਹਨਾਂ ਦੇ ਲਈ ਬਾਰਡਰ ਨਹੀਂ, ਕੋਈ ਸਰਹੱਦਾਂ ਨਹੀਂ। ਸੋ ਇਹ ਸੀ ਜੀ ਪਾਪੂਆ ਨਿਊ ਗਿਨੀ ਦੇ ਜੰਗਲ ਦੇ ਵਿੱਚ ਰਹਿਣ ਵਾਲੇ ਜੰਗਲੀ ਕਬੀਲਿਆਂ ਦੇ ਬਾਰੇ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ। ਹੁਣ ਅਸੀਂ WhatsApp ਦੇ ਉੱਪਰ ਵੀ ਆ ਗਏ ਹਾਂ। ਤੁਸੀਂ ਸਾਡੇ ਚੈਨਲ ਨੂੰ WhatsApp ਦੇ ਉੱਪਰ ਫੋਲੋ ਕਰ ਸਕਦੇ ਹੋ। ਜਿਹੜੀ ਵੀਡੀਓ ਸਾਡੇ ਚੈਨਲ ਦੇ ਉੱਪਰ ਨਵੀਂ ਅਪਲੋਡ ਹੁੰਦੀ ਹੈ, ਉਸ ਦਾ ਲਿੰਕ ਅਸੀਂ WhatsApp ਵਾਲੇ ਚੈਨਲ ਦੇ ਵਿੱਚ ਪਾ ਦਿੰਦੇ ਹਾਂ, ਤੁਹਾਨੂੰ ਡਾਇਰੈਕਟ ਸਾਡੀ ਵੀਡੀਓ ਮਿਲ ਜਾਇਆ ਕਰੇ। ਜਿਹੜੇ ਤੁਹਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਨੇ, ਸਾਡੀ ਵੀਡੀਓ ਨੂੰ ਲੱਭ ਕੇ ਨਹੀਂ ਦੇਖ ਸਕਦੇ YouTube ਦੇ ਉੱਪਰ, ਤਾਂ ਉਹਨਾਂ ਨੂੰ Jot T V information WhatsApp channel ਹੈ, ਉਸ ਨੂੰ ਜੁਆਇਨ ਕਰਵਾਓ। ਜਿਵੇਂ ਹੀ ਕੋਈ ਨਵੀਂ ਵੀਡੀਓ ਆਇਆ ਕਰੇਗੀ, ਉਸ ਦਾ ਲਿੰਕ ਇਸ ਚੈਨਲ ਦੇ ਵਿੱਚ ਪੈ ਜਾਂਦਾ ਹੈ, ਉੱਥੋਂ ਕਲਿੱਕ ਕਰਕੇ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ। WhatsApp ਵਾਲੇ ਚੈਨਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਤੇ ਕਮੈਂਟ ਦੇ ਵਿੱਚ ਹੈ। ਧੰਨਵਾਦ।